ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਜ਼ੁਬਾਨ ਦੇ ਬਾਰੇ ਵਿੱਚ। ਕਿਸੇ ਵੀ ਭਾਸ਼ਾ ਦਾ ਜਿਹੜਾ ਆਪਾਂ ਕਹਿ ਲਈਏ ਵੀ ਵੱਡੀ ਇਕਾਈ ਆ, ਉਹ ਵਾਕ ਹੈ, ਤੇ ਦੋ ਵਾਕਾਂ ਨੂੰ ਜਾਂ ਦੋ ਤੋਂ ਵੱਧ ਵਾਕਾਂ ਨੂੰ ਆਪਸ ਦੇ ਵਿੱਚ ਨਿਖੇੜਨਾ ਹੋਵੇ ਤਾਂ ਅਸੀਂ ਕਿਸੇ ਚਿੰਨ੍ਹ ਦੀ ਵਰਤੋਂ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਵਿਸਰਾਮ ਚਿੰਨ੍ਹ ਆਖਦੇ ਹਾਂ। ਯੂਜ਼ਲੀ ਅਸੀਂ ਆਮ ਤੌਰ ਤੇ ਜਿਸ ਤਰ੍ਹਾਂ ਡੱਡੀ, ਕਾਮਾ, ਪ੍ਰਸ਼ਨਵਾਚਕ ਇਹ ਵਰਤਦੇ ਹਾਂ, ਪਰ ਪੰਜਾਬੀ ਭਾਸ਼ਾ ਦੇ ਵਿੱਚ ਇੰਗਲਿਸ਼ ਭਾਸ਼ਾ ਦਾ ਪ੍ਰਭਾਵ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਗਿਆ, ਜਿਸ ਕਾਰਨ ਸਾਡੇ ਕੋਲੇ ਹੋਰ ਬਹੁਤ ਸਾਰੇ ਚਿੰਨ੍ਹ ਜਿਹੜੇ ਆ ਉਹ ਨਵੇਂ ਆ ਗਏ ਨੇ, ਜਿਨ੍ਹਾਂ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ ਜਿਨ੍ਹਾਂ ਚਿੰਨ੍ਹਾਂ ਦੇ ਬਾਰੇ, ਤੇ ਡੀਟੇਲ ਦੇ ਵਿੱਚ ਫਿਰ ਆਪਾਂ ਇਕੱਲੇ ਇਕੱਲੇ ਚਿੰਨ੍ਹ ਨੂੰ ਵੀ ਅੱਗੋਂ ਐਕਸਪਲੇਨ ਕਰਾਂਗੇ ਕਿ ਕਿਹੜਾ ਚਿੰਨ੍ਹ ਹੈ ਜਿਹੜਾ ਕਿੱਥੇ ਤੇ ਕਿਵੇਂ ਵਰਤਿਆ ਜਾਂਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਉਹ ਕਿਹੜੇ ਕਿਹੜੇ ਚਿੰਨ੍ਹ ਹੋਰ ਜਿਹੜੇ ਆਏ ਨੇ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰੀਏ ਕਿ ਡੰਡੀ, ਕਾਮਾ, ਪ੍ਰਸ਼ਨਵਾਚਕ ਤਾਂ ਹੁੰਦੇ ਹੀ ਨੇ, ਫਿਰ ਆ ਜਾਂਦਾ ਆ ਵਿਸਮਕ ਚਿੰਨ੍ਹ, ਜਿਸ ਨੂੰ ਸਾਈਨ ਆਫ ਐਕਸਕਲੇਮੇਸ਼ਨ, ਹੈਰਾਨੀ ਪ੍ਰਗਟਾਉਣ ਵਾਲਾ, ਫਿਰ ਬ੍ਰੈਕਟ ਆ ਗਈ, ਫਿਰ ਕੋਲਨ ਜਿਸ ਨੂੰ ਦੋਬਿੰਦੀ ਆਖ ਦਿੰਨੇ ਆ, ਫਿਰ ਛੁੱਟ ਮਰੋੜੀ, ਇਸ ਤੋਂ ਇਲਾਵਾ ਆਪਾਂ ਡਬਲ ਕੌਮੇ ਜਿਸ ਨੂੰ ਪੁੱਠੇ ਕੌਮੇ ਆਖ ਦਿੰਨੇ ਆ ਉਹ ਆ ਜਾਂਦੇ ਆ, ਫਿਰ ਬਿੰਦੀ ਕੌਮਾ ਆ ਜਾਂਦਾ ਆ, ਫਿਰ ਡੈਸ਼ ਆ ਜਾਂਦੀ ਆ, ਫਿਰ ਕੱਲੀ ਬਿੰਦੀ ਜਿਸ ਨੂੰ ਅਸੀਂ ਜਿਸ ਤਰ੍ਹਾਂ ਪੰਜਾਬੀ ਭਾਸ਼ਾ ਦੇ ਵਿੱਚ ਕਿਸੇ ਵਾਕ ਨੂੰ ਪੂਰਾ ਆਖ ਦਿੱਤਾ ਗਿਆ ਤਾਂ ਉਸ ਵਾਕ ਨੂੰ ਆਪਾਂ ਪੂਰਨ ਵਿਸਰਾਮ ਚਿੰਨ੍ਹ ਲਗਾਉਣਾ ਹੋਵੇ ਤਾਂ ਡੱਡੀ ਲਗਾ ਕੇ ਉਸਨੂੰ ਆਪਾਂ ਖਤਮ ਕਰਦੇ ਹਾਂ। ਇਸੇ ਤਰ੍ਹਾਂ ਇੰਗਲਿਸ਼ ਭਾਸ਼ਾ ਦੇ ਵਿੱਚ ਫੁੱਲ ਸਟਾਪ, ਬਿੰਦੀ ਲਾ ਕੇ ਉਸ ਵਾਕ ਨੂੰ ਜਿਹੜਾ ਕੰਪਲੀਟ ਮੰਨ ਲਿਆ ਜਾਂਦਾ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਨੇ ਜਿਨ੍ਹਾਂ ਦਾ ਪ੍ਰਭਾਵ ਜਿਹੜਾ ਇਹ ਪੰਜਾਬੀ ਵਿਆਕਰਨ ਤੇ ਵੀ ਪਿਆ ਹੈ, ਤੇ ਉਹਨਾਂ ਦੇ ਬਾਰੇ ਤਾਂ ਆਪਾਂ ਗੱਲ ਕਰਾਂਗੇ, ਪਰ ਇਹ ਸਮਝਣਾ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਆ ਕਿ ਕਿਹੜਾ ਚਿੰਨ੍ਹ ਆ ਜਿਹੜਾ ਉਹ ਕਿੱਥੇ ਲਗਾਉਣਾ ਏ, ਕਿਵੇਂ ਲਗਾਉਣਾ ਏ, ਕਿਉਂਕਿ ਨਹੀਂ ਜੇ ਚਿੰਨ੍ਹ ਸ਼ਬਦ ਉਹੀ ਨੇ, ਵਾਕ ਬਿਲਕੁਲ ਉਸੇ ਤਰ੍ਹਾਂ ਬਣ ਰਿਹਾ ਏ, ਪਰ ਚਿੰਨ੍ਹ ਜਿਹੜਾ ਏ ਕਿਸੇ ਹੋਰ ਜਗ੍ਹਾ ਲਗਾਤਾ ਤਾਂ ਢੇਰ ਤਬਦੀਲੀ ਆ ਜਾਣੀ ਆ। ਇੰਨੀ ਤਬਦੀਲੀ ਕਿ ਲਗਭਗ ਜੋ ਚੀਜ਼ ਆਪਾਂ ਕਹੀ ਆ ਉਹਦੇ ਉਲਟ ਗੱਲ ਬਣ ਜਾਏ। ਇੱਕ ਸ਼ਬਦ ਲੈ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਆ, ਸ਼ਬਦ ਵਾਕ ਲੈਂਦੇ ਆ ਜਿਸ ਦੇ ਵਿੱਚ ਛੋਟੇ ਸ਼ਬਦ ਸ਼ਬਦਾਂ ਵਾਲਾ ਵਾਕ ਆ। ਆਪਾਂ ਗੱਲ ਕਹਿ ਰਹੇ ਆ ਰੋਕੋ ਨਾ ਕੌਮਾ ਜਾਣ ਦਿਓ। ਇਸ ਦੇ ਵਿੱਚ ਜਾਣ ਦੇਣ ਦਾ ਭਾਵ ਆ ਵੀ ਜਾਣ ਦਿਓ, ਰੋਕੋ ਨਾ ਕੌਮਾ ਜਾਣ ਦਿਓ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਇਸੇ ਸ਼ਬਦਾਂ ਨੂੰ ਆਪਾਂ ਵਰਤ ਰਹੇ ਹਾਂ ਵਾਕ ਦੇ ਵਿੱਚ, ਪਰ ਕੌਮਾ ਜਿਹੜਾ ਆ ਉਹ ਬਿਲਕੁਲ ਵੱਖਰੀ ਜਗ੍ਹਾ ਤੇ ਲਗਾ ਦਿੱਤਾ ਚੱਕ ਕੇ, ਜਿਸ ਨਾਲ ਕਿ ਇਸ ਦਾ ਭਾਵ ਬਿਲਕੁਲ ਉਲਟ ਬਣ ਗਿਆ।
ਇਹ ਵਾਕ ਆਪਾਂ ਬਣਾਉਂਦੇ ਆ ਰੋਕੋ ਕਾਮਾ ਨਾ ਜਾਣ ਦਿਓ, ਯਾਨੀ ਕਿ ਬਿਲਕੁਲ ਉਹ ਕਹੀ ਹੋਈ ਗੱਲ ਦੇ ਉਲਟ ਗੱਲ ਹੋ। ਇਹਦੇ ਵਿੱਚ ਰੋਕ ਲੈਣ ਦਾ ਭਾਵ ਆ, ਕਿੱਥੇ ਪਹਿਲੇ ਵਾਲੇ 'ਚ ਜਾਣ ਦੇਣ ਵਾਲਾ ਭਾਵ ਸੀਗਾ। ਸੋ ਇਹ ਸਮਝਣਾ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਆ ਕਿ ਜਿਹੜੇ ਜਿਹੜੇ ਇਹ ਚਿੰਨ੍ਹ ਨੇ, ਕਿਸ ਤਰ੍ਹਾਂ ਨਾਲ ਅਸੀਂ ਇਹਨਾਂ ਚਿੰਨ੍ਹਾਂ ਦੀ ਵਰਤੋਂ ਕਰਨੀ ਆ ਤੇ ਨਵੇਂ ਇਹ ਜਿਹੜੇ ਚਿੰਨ੍ਹ ਸਾਡੀ ਭਾਸ਼ਾ ਦੇ ਵਿੱਚ, ਸਾਡੀ ਵਿਆਕਰਨ ਦੇ ਵਿੱਚ ਆਏ ਨੇ, ਇਹਨਾਂ ਦੀ ਵਰਤੋਂ ਅਸੀਂ ਕਿਸ ਤਰ੍ਹਾਂ ਕਰਨੀ। ਸੋ ਇਹ ਮਹੱਤਵਪੂਰਨ ਪੱਖ ਆ ਸਾਡੀ ਪੰਜਾਬੀ ਵਿਆਕਰਨ ਦਾ, ਜਿਸ ਨੂੰ ਸਮਝਣਾ ਸਾਰੇ ਵਿਦਿਆਰਥੀਆਂ ਲਈ ਬਹੁਤ ਜ਼ਰੂਰੀ ਆ। ਸੋ ਇਸ ਦਾ ਅਭਿਆਸ ਵੀ ਬਹੁਤ ਜ਼ਰੂਰੀ ਆ। ਸੋ ਗੱਲ ਕਰਾਂਗੇ ਆਪਾਂ ਸਾਰਿਆਂ ਦੀ ਡੀਟੇਲ ਦੇ ਵਿੱਚ, ਤੁਸੀਂ ਸਾਡੇ ਨਾਲ ਬਣੇ ਰਹੋ। ਹੁਣ ਦੇ ਲਈ ਸ਼ੁਕਰੀਆ ਜੀ।